ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿਹੋ ਜਿਹੇ ਲੱਗਦੇ ਨੇ ਤੁਹਾਨੂੰ ਸਾਡੇ। ਹਾਂਜੀ, ਸ਼ਾਮ ਦਾ ਵੇਲਾ ਹੋ ਚੁੱਕਿਆ ਹੈ ਤੇ ਆਪਾਂ ਕੰਮ ਕਾਰ ਕਰਕੇ ਹੋ ਗਏ ਵਿਹਲੇ, ਮਤਲਬ ਧਾਰਾਂ ਵਗੈਰਾ ਦਾ ਕਰਤਾ, ਬਾਕੀ ਰੋਟੀ ਪਾਣੀ ਦਾ ਰਹਿੰਦਾ ਹਾਲੇ, ਦਾਲ ਸਬਜ਼ੀ ਵਗੈਰਾ ਬਣਾਉਣ ਦਾ, ਤੇ ਉਹ ਆਪਾਂ ਫੇਰ ਬਣਾਉਂਦੇ ਹਾਂ। ਪਹਿਲਾਂ ਅੱਜ ਤੁਹਾਡੇ ਕੁਛ ਸਵਾਲਾਂ ਦੇ ਜਵਾਬ ਦੇ ਦਈਏ। ਤੇ ਅੱਜ ਮੈਂ ਕੋਈ ਵਲੌਗ ਨਹੀਂ ਸ਼ੂਟ ਕਰਿਆ ਕਿਉਂਕਿ ਮੇਰੀ ਜੀ ਕਮਰ ਦਰਦ ਕਰ ਰਹੀ ਆ ਤੇ ਉਹਦੇ ਕਰਕੇ ਮੇਰੇ ਤੋਂ ਵਲੌਗ ਬਣਿਆ ਨਹੀਂਗਾ। ਦੇਖਾਂਗੇ, ਕੱਲ੍ਹ ਨੂੰ ਬਣਾ ਲਾਂਗੇ। ਪਰ ਅੱਜ ਸਿਰਫ ਮੈਂ ਤੁਹਾਡੇ ਬੈਠ ਕੇ ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ, ਪਾਉਣੀ ਤਾਂ ਪੈਣੀ ਆ ਹਨਾ ਕੱਲ੍ਹ ਨੂੰ, ਵੀ ਇਸ ਲਈ ਕੋਈ ਵੀਡੀਓ ਛੋਟੀ ਜਿਹੀ ਬਣਾ ਲੈਂਦੇ ਹਾਂ, ਜਿੰਨੀ ਕੁ ਬਣੀ। ਇਹਦੇ ਵਿੱਚ ਆਪਾਂ ਤੁਹਾਡੇ ਕੁਛ ਜਿਹੜੇ ਸਵਾਲ ਸੀਗੇ ਉਹਨਾਂ ਦਾ ਜਵਾਬ ਦੇ ਦਿੰਦੇ ਹਾਂ, ਜਿਵੇਂ ਕਿ ਮੇਰਾ ਨਾਮ ਕੀ ਆ ਤੇ ਮੈਂ ਕਿੰਨਾ ਪੜ੍ਹੀ ਲਿਖੀ ਆ ਤੇ ਮੈਂ ਕੰਮ ਕੀ ਕਰਦੀ ਆ, ਸਾਡਾ ਪਿੰਡ ਕਿਹੜਾ ਹੈ। ਬਹੁਤ ਜ਼ਿਆਦਾ ਕਮੈਂਟ ਆਉਂਦੇ ਨੇ ਕਿ ਤੁਹਾਡਾ ਪਿੰਡ ਕਿਹੜਾ ਹੈ, ਇਹਦਾ ਵੀ ਆਪਾਂ ਤੁਹਾਨੂੰ ਜਵਾਬ ਦੇਵਾਂਗੇ ਅੱਜ। ਤੇ ਸਾਡੀ ਫੈਮਿਲੀ 'ਚ ਕੌਣ ਕੌਣ ਆ, ਇਹਦਾ ਵੀ ਜਵਾਬ ਦੇਵਾਂਗੇ। ਤੇ ਚਲੋ ਜੀ, ਮੈਂ ਦੱਸਦੀ ਆ, ਮੇਰਾ ਨਾਂ ਹੈਗਾ ਅਮਨਦੀਪ ਕੌਰ ਤੇ ਸਾਰੇ ਮੈਨੂੰ ਅਮਨ ਕਹਿ ਕੇ ਬੁਲਾਉਂਦੇ ਨੇ। ਤੇ ਕੋਈ ਅਮਨਦੀਪ ਤਾਂ ਕਹਿੰਦਾ ਹੈ ਨਹੀਂ, ਛੋਟੇ ਨੇਮ ਨਾਲ ਹੀ ਬੁਲਾਉਂਦੇ ਨੇ। ਕੋਈ ਅਮਨ ਕਹਿ ਦਿੰਦਾ, ਕੋਈ ਅਮਨੇ ਕਹਿ ਦਿੰਦਾ, ਬਸ ਇਹੀ ਨਾਂ ਹੈ ਜੀ ਮੇਰਾ। ਤੇ ਮੈਂ ਪੜ੍ਹੀ ਲਿਖੀ ਜੀ, ਮੇਰੀ ਪਲੱਸ 2 ਕਰੀ ਹੋਈ ਆ। ਪਲੱਸ 2 ਤੋਂ ਬਾਅਦ ਜੀ ਮੈਂ ਕੋਰਸ ਕਰੇ ਹੋਏ ਨੇ, ਜਿਵੇਂ ਕਿ ਅਕਾਊਂਟ ਦਾ, ਕੰਪਿਊਟਰ ਦਾ, ਥੋੜ੍ਹਾ ਜਿਹਾ ਬਿਊਟੀ ਪਾਰਲਰ ਦਾ ਵੀ ਕਰਿਆ ਸੀਗਾ 6 ਕੁ ਮਹੀਨੇ। ਇਸ ਤਰ੍ਹਾਂ ਮੇਰੇ ਕਈ ਕੋਰਸ ਕਰੇ ਹੋਏ ਨੇ ਤੇ ਬਸ ਜੀ ਮੈਂ ਇੰਨਾ ਕੁ ਪੜ੍ਹੀ ਹੋਈ ਹਾਂ। ਤੇ ਬਾਕੀ ਸਿਲਾਈ ਕਢਾਈ ਦਾ ਵੀ ਆਉਂਦਾ, ਜਾਂ ਜੀ ਆਪਾਂ ਕੰਮ ਸਾਰੇ ਕਰ ਲੈਂਦੇ ਹਾਂ, ਸਾਰੇ ਕੰਮ ਆਉਂਦੇ ਨੇ ਤੇ ਕਿਸੇ ਵਿੱਚ ਨਹੀਂ ਪਿੱਛੇ ਹੈਗੇ। ਜੋ ਵੀ ਕੰਮ ਹੈਗੇ ਆ ਹਨਾ, ਘਰ ਚਲਾਉਣ ਲਈ ਜ਼ਰੂਰੀ ਹੁੰਦੇ, ਉਹ ਸਾਰੇ ਆਉਂਦੇ ਨੇ ਤੇ ਆਪਾਂ ਕਰ ਲੈਂਦੇ ਹਾਂ। ਤੇ ਹੋਰ ਮੈਂ ਕੀ ਕਰਦੀ ਹਾਂ ਜੀ, ਮੈਂ ਇੱਕ ਹਾਊਸ ਵਾਈਫ ਹਾਂ ਤੇ ਆਪਦਾ ਘਰ ਹੀ ਸਾਂਭਦੀ ਹਾਂ। ਮੇਰੇ ਕੁਛ ਪਸ਼ੂ ਰੱਖੇ ਹੋਏ ਨੇ ਜਿਨ੍ਹਾਂ ਨੂੰ ਮੈਂ ਸਾਂਭਦੀ ਹਾਂ ਤੇ ਉਹਨਾਂ ਦਾ ਦੁੱਧ ਚੋ ਕੇ ਆਪਾਂ ਪਾਉਂਦੇ ਹਾਂ ਤੇ ਉਹਦੇ ਨਾਲ ਆਪਾਂ ਨੂੰ ਇਨਕਮ ਆਉਂਦੀ ਆ ਤੇ ਜਿਹਦੇ ਨਾਲ ਮੈਂ ਘਰ ਚਲਾਉਂਦੀ ਹਾਂ। ਠੀਕ ਆ ਜੀ। ਇਸ ਤੋਂ ਬਾਅਦ ਜੀ ਸਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਆ? ਸਾਡੀ ਫੈਮਿਲੀ ਦੇ ਵਿੱਚ ਮੇਰੇ ਹਸਬੈਂਡ, ਮੈਂ, ਮੇਰੇ ਦੋ ਬੇਟੇ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਸਹਿਜਪ੍ਰੀਤ ਤੇ ਜਸਕਰਨ ਸਿੰਘ ਨੇ, ਤੇ ਜੋ ਹੁਣ ਗਏ ਹੋਏ ਨੇ ਛੁੱਟੀਆਂ ਕੱਟਣ, ਉਹ ਘਰੇ ਹੈ ਨਹੀਂ ਗੇ, ਨਹੀਂ ਤਾਂ ਵਲੌਗ ਦੇ ਵਿੱਚ ਆ ਜਾਂਦੇ ਹਨਾ। ਸਾਡੀ ਛੋਟੀ ਜਿਹੀ ਫੈਮਿਲੀ ਆ ਤੇ ਅਸੀਂ ਚਾਰ ਜਾਣੇ ਆ ਫੈਮਿਲੀ ਦੇ ਵਿੱਚ। ਤੇ ਹੋਰ ਜੀ, ਅਸੀਂ ਹੈ ਨਾ ਮਤਲਬ ਕਿੰਨੇ ਭੈਣ ਭਾਈ ਆ? ਤੇ ਅਸੀਂ ਜੀ ਤਿੰਨ ਭੈਣਾਂ ਏ, ਇੱਕ ਭਾਈ ਆ। ਤਿੰਨੋਂ ਭੈਣਾਂ ਅਸੀਂ ਵਿਆਹੀਆਂ ਹੋਈਆਂ ਹੈ ਨਾ। ਮੈਂ ਸਾਰਿਆਂ ਨਾਲੋਂ ਬੜੀ ਹਾਂ ਤੇ ਮੇਰੇ ਤੋਂ ਇੱਕ ਵਿਚਾਰਲੀ ਸਾਡੇ ਨੇੜੇ ਆ ਪਿੰਡ, ਉੱਥੇ ਵਿਆਹੀ ਹੋਈ ਆ। ਤੇ ਇੱਕ ਦੀ ਜਿਹੜੀ ਤੀਸਰੇ ਨੰਬਰ ਵਾਲੀ, ਉਹਦੇ ਕੋਲ ਆਪਾਂ ਗਏ ਸੀਗੇ, ਜਿੱਥੇ ਆਪਾਂ ਨੇ ਵੀਡੀਓ ਬਣਾ ਕੇ ਪਾਈ ਸੀ ਵਲੌਗ ਚੰਡੀਗੜ੍ਹ ਦੀ, ਤੇ ਉਹ ਉੱਧਰ ਵਿਆਹੀ ਹੋਈ ਆ, ਜਿਹੜੀ ਸਾਰਿਆਂ ਨਾਲੋਂ ਛੋਟੀ ਆ। ਤੇ ਜਿਹੜਾ ਮੇਰਾ ਭਰਾ, ਹਾਲੇ ਉਹਦੀ ਮੈਰਿਜ ਨਹੀਂ ਹੋਈ ਹੈਗੀ ਜੀ, ਉਹ ਛੋਟਾ ਹੈ ਸਾਡੇ ਤਿੰਨਾਂ ਭੈਣਾਂ ਤੋਂ, ਤੇ ਉਹਦੀ ਮੈਰਿਜ ਆਪਾਂ ਨੇ ਹਲੇ ਕਰਨੀ ਆ ਜੀ। ਉਹਦੇ ਵਾਸਤੇ ਕੋਈ ਕੁੜੀ ਲੱਭ ਰਹੇ ਆ, ਜੇ ਲੱਭ ਗਈ ਤਾਂ ਕਰ ਦਾਂਗੇ ਛੇਤੀ। ਸਿੱਖ ਕੁੜੀ ਭਾਲ ਰਹੇ ਆ ਉਹਦੇ ਵਾਸਤੇ, ਤੇ ਤੁਹਾਡੀ ਨਿਗਾਹ 'ਚ ਹੋਈ ਤਾਂ ਜ਼ਰੂਰ ਦੱਸਿਓ ਜੀ। ਆਪਾਂ ਉਹਦਾ ਛੇਤੀ ਵਿਆਹ ਕਰਾਂਗੇ, ਫਿਰ ਤੁਹਾਨੂੰ ਵਲੌਗ ਦਿਖਾਵਾਂਗੇ ਹੈ ਨਾ, ਜਦੋਂ ਉਹਦਾ ਮੈਰਿਜ ਕਰਾਂਗੇ। ਤੇ ਹਾਂਜੀ, ਸਾਡਾ ਪਿੰਡ ਕਿਹੜਾ ਹੈ? ਸਾਡਾ ਜੀ ਪਿੰਡ ਹੈਗਾ ਤੱਖਰਾਂ, ਸਾਨੂੰ ਜ਼ਿਲ੍ਹਾ ਲੁਧਿਆਣਾ ਪੈਂਦਾ ਹੈ। ਤੇ ਹੋਰ ਜੀ, ਬਸ ਜੀ ਤੁਹਾਡੇ ਇਹੀ ਥੋੜ੍ਹੇ ਜਿਹੇ ਸਵਾਲ ਸੀਗੇ ਜਿਨ੍ਹਾਂ ਦੇ ਮੈਂ ਜਵਾਬ ਦੇ ਤੇ ਹੈ ਨਾ, ਤੇ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਕਿ ਮੈਂ ਕਿੰਨਾ ਪੜ੍ਹੀ ਲਿਖੀ ਹਾਂ ਤੇ ਮੇਰਾ ਨਾਮ ਕੀ ਆ, ਨਾਲੇ ਸਾਡਾ ਪਿੰਡ ਕਿਹੜਾ। ਕਾਫੀ ਮੈਸੇਜ ਆ ਰਹੇ ਸੀਗੇ ਹੈ ਨਾ ਵੀ ਤੁਸੀਂ ਆਪਣਾ ਪਿੰਡ ਦੱਸੋ, ਤੇ ਆਪਾਂ ਨੇ ਤੁਹਾਨੂੰ ਪਿੰਡ ਵੀ ਦੱਸ ਦਿੱਤਾ ਆਪਣਾ। ਤੇ ਵਿੱਚ ਹੈ ਨਾ ਸਾਡੀ ਸਵੀਟੀ ਦੀ ਆਵਾਜ਼ ਆ ਰਹੀ ਆ, ਉਹ ਰੌਲਾ ਪਾ ਰਹੀ ਆ। ਹੁਣ ਉਹ ਬਾਹਰ ਬੈਠੀ ਆ ਹੈ ਨਾ, ਥੱਲੇ ਪਸ਼ੂਆਂ ਨੂੰ ਤੰਗ ਕਰਦੀ ਸੀਗੀ, ਛੇਲੀਆਂ ਨੂੰ ਮੈਂ ਬੰਨ੍ਹਤੀ, ਤਾਂ ਕਰਕੇ ਉਹ ਰੌਲਾ ਪਾ ਰਹੀ ਆ, ਉਹਦੀ ਆਵਾਜ਼ ਆ ਰਹੀ ਆ ਵਿੱਚ। ਤੇ ਹੋਰ ਜੀ ਬਸ ਇੰਨੇ ਕੁ ਕੁਐਸਚਨ ਸੀਗੇ, ਮੈਨੂੰ ਜਿੰਨੇ ਕੁ ਯਾਦ ਆਏ ਮੈਂ ਤੁਹਾਨੂੰ ਦੱਸਤੇ। ਤੁਸੀਂ ਵੀ ਹੈ ਨਾ, ਜੇ ਕੋਈ ਹੋਰ ਕੁਐਸਚਨ ਹੋਇਆ ਤੁਹਾਡੇ ਮਨ 'ਚ ਤਾਂ ਪੁੱਛ ਸਕਦੇ ਹੋ, ਆਪਾਂ ਉਹਦਾ ਜ਼ਰੂਰ ਆਨਸਰ ਦੇਵਾਂਗੇ। ਤਾਂ ਪਲੀਜ਼ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਦੇਖੋ ਜੀ, ਆਪਣੀ ਚਾਹੇ ਵੀਡੀਓ ਤੇ ਹੈ ਨਾ ਮਤਲਬ ਵਿਊ ਘੱਟ ਆਉਂਦੇ ਨੇ, ਪਰ ਆਪਾਂ ਨੂੰ ਵਾਚ ਟਾਈਮ ਸੋਹਣਾ ਮਿਲ ਜਾਂਦਾ, ਕਿਉਂਕਿ ਜੇ ਮੈਂ 10-15 ਮਿੰਟ ਦੀ ਮਤਲਬ ਵੀਡੀਓ ਪਾਉਂਦੀ ਹਾਂ, ਉਹਦੇ ਵਿੱਚੋਂ ਆਪਾਂ ਨੂੰ ਐਵਰੇਜ ਮਿਲ ਜਾਂਦੀ ਆ, ਮਤਲਬ 5-10 ਮਿੰਟ ਦੀ ਐਵਰੇਜ ਮਿਲ ਜਾਂਦੀ ਆ ਵੀਡੀਓ ਤੋਂ। ਤਾਂ ਪਲੀਜ਼ ਜ਼ਰੂਰ ਉਹਨੂੰ ਫੁੱਲ ਵਾਚ ਕਰਿਆ ਕਰੋ। ਇਹਦੇ ਨਾਲ ਵਿਊ ਦਾ ਕੋਈ ਮਤਲਬ ਨਹੀਂ ਹੁੰਦਾ ਹੈਗਾ ਆਪਣੇ ਵਾਚ ਟਾਈਮ ਦਾ। ਜੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਵਾਚ ਕਰੋਗੇ ਤਾਂ ਆਪਾਂ ਨੂੰ ਉਹਦਾ ਵਾਚ ਟਾਈਮ ਜ਼ਰੂਰ ਮਿਲੂਗਾ, ਹੈ ਨਾ। ਤੇ ਉਹ ਸਾਡੇ ਮਤਲਬ ਕਾਊਂਟ ਹੋ ਜਾਊਗਾ ਉਹਦੇ ਵਿੱਚ, ਵਾਚ ਟਾਈਮ ਦੇ ਵਿੱਚ, ਤੇ ਆਪਣਾ ਵਾਚ ਟਾਈਮ ਕੰਪਲੀਟ ਹੋ ਜਾਊਗਾ। ਪਲੀਜ਼ ਸਪੋਰਟ ਕਰੋ, ਹੈ ਨਾ, ਤੇ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਆਪਣਾ ਵਾਚ ਟਾਈਮ ਕੰਪਲੀਟ ਹੋ ਜਾਵੇ। ਤੇ ਹਾਂਜੀ, ਫਿਰ ਤੁਸੀਂ ਪੁੱਛੋਗੇ ਵੀ ਇਹ ਚੈਨਲ ਹੈ ਨਾ ਕਿਹਦੇ ਨਾਂ ਤੇ ਆ? ਇਹ ਚੈਨਲ ਜੀ ਮੇਰਾ ਨਹੀਂ ਸੀਗਾ, ਇਹ ਸਹਿਜਪ੍ਰੀਤ ਦਾ ਸੀਗਾ, ਮੇਰੇ ਬੇਟੇ ਦਾ, ਉਹਦੇ ਨਾਂ ਤੇ ਆ ਇਹ ਚੈਨਲ ਸਹਿਜਪ੍ਰੀਤ ਦੇ। ਤੇ ਮੇਰਾ ਇੱਕ ਚੈਨਲ ਹੋਰ ਬਣਾਇਆ ਹੋਇਆ ਸੀਗਾ ਤੇ ਉਹ 'ਤੇ ਅਰਨਿੰਗ ਵੀ ਹੋ ਰਹੀ ਸੀ, ਉਹ ਬਹੁਤ ਜ਼ਿਆਦਾ ਛੇਤੀ ਗਰੋ ਹੋਇਆ ਸੀਗਾ ਤੇ ਉਹ ਮੈਂ ਡੇਢ ਕੁ ਮਹੀਨੇ 'ਚ ਸਾਰਾ ਉਹਦਾ ਪ੍ਰੋਸੈਸ ਸੀਗਾ ਜਿਹੜਾ ਕੰਪਲੀਟ ਕਰ ਲਿਆ ਸੀਗਾ। ਮਤਲਬ ਵਿੱਚੇ ਵਾਚ ਟਾਈਮ, ਵਿੱਚੇ ਸਬਸਕ੍ਰਾਈਬਰ, ਕਿਉਂਕਿ ਉਹਦੀ ਮੇਰੀ ਚੌਥੀ ਪੰਜਵੀਂ ਵੀਡੀਓ ਵਾਇਰਲ ਹੋ ਗਈ ਸੀਗੀ, ਜਿਹਦੇ ਨਾਲ ਮੇਰਾ ਸਾਰਾ ਕੁਝ ਕੰਪਲੀਟ ਹੋ ਗਿਆ ਸੀਗਾ ਛੇਤੀ ਤੇ ਉਹ 'ਤੇ ਅਰਨਿੰਗ ਵੀ ਆਉਣ ਲੱਗ ਗਈ ਸੀਗੀ। ਤੇ ਬਸ ਜੀ, ਹੈ ਨਾ, ਤੇ ਉਹਦੇ ਉੱਤੇ ਮਤਲਬ ਆਪਾਂ ਨੂੰ ਇੱਕ ਤਾਂ YouTube ਦੀਆਂ ਜੀ ਜਿਹੜੀਆਂ ਗਾਈਡਲਾਈਨਸ ਨੇ, ਉਹ ਬਹੁਤ ਜ਼ਿਆਦਾ ਸਖਤ ਨੇ, ਹੈ ਨਾ, ਤੇ ਜੇ ਆਪਾਂ ਉਹਨਾਂ ਦੀ ਉਲੰਘਣਾ ਕਰਦੇ ਹਾਂ ਤਾਂ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ ਆਪਣੇ ਚੈਨਲ 'ਤੇ। ਤੇ ਮੇਰੇ ਉਸ ਚੈਨਲ 'ਤੇ, ਹੈ ਨਾ, ਰੀਕੰਟੈਕਟ ਦੀ ਪ੍ਰੋਬਲਮ ਆਈ ਹੋਈ ਆ ਤੇ ਉਹਨਾਂ ਨੇ ਕਿਹਾ ਵੀ ਆ ਵੀ ਤੁਸੀਂ ਇਹਨੂੰ ਚੇਂਜ ਕਰ ਲਓ, ਹੈ ਨਾ, ਵੀ ਕੋਈ ਹੋਰ ਟੌਪਿਕ 'ਤੇ ਬਣਾ ਲਓ ਇਹ ਚੈਨਲ 'ਤੇ, ਤੇ ਆਪਣਾ ਕੰਟੈਕਟ ਚੇਂਜ ਕਰਕੇ ਕੋਈ ਰੀਅਪਲਾਈ ਕਰ ਦਿਓ, ਹੈ ਨਾ, ਵੀ ਤੁਹਾਡਾ ਚੈਨਲ ਚੱਲ ਪਊਗਾ। ਤੇ ਬਸ ਜੀ ਮੈਂ ਉਹ ਕਰੇ ਨਹੀਂ ਕੋਈ। ਹੁਣ ਮੈਨੂੰ ਇੱਦਾਂ ਹੈ ਵੀ, ਹੈ ਨਾ, ਮੈਂ ਹੁਣ ਇੱਕ ਚੈਨਲ ਤਾਂ ਜੀ ਮਸਾਂ ਸਾਂਭ ਹੁੰਦਾ, ਵੀ ਉਹਨੂੰ ਕਿਵੇਂ, ਹੈ ਨਾ, ਤੇ ਸ਼ੁਰੂ ਕਰਾਂ ਦੁਬਾਰਾ। ਦੋ ਦੋ ਚੈਨਲਾਂ 'ਤੇ ਵੀਡੀਓ ਪਾਉਣੀਆਂ ਜੀ ਔਖੀਆਂ ਨੇ। ਦੇਖਾਂਗੇ, ਸਟਾਰਟ ਕਰਾਂਗੇ ਦੁਬਾਰਾ, ਫੇਰ ਦੇਖਦੇ ਹਾਂ। ਤੇ ਜਦੋਂ ਮੇਰੇ ਚੈਨਲ 'ਤੇ, ਹੈ ਨਾ, ਰੀਕੰਟੈਕਟ ਆ ਗਿਆ ਸੀਗਾ ਵੀ ਤੁਸੀਂ ਕਿਸੇ ਦਾ ਕੰਟੈਕਟ ਯੂਜ਼ ਕੀਤਾ ਹੈ, ਹੈ ਨਾ, ਤੇ ਫਿਰ ਨਾ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਝਟਕਾ ਲੱਗਿਆ। ਮੈਨੂੰ ਐਂ ਹੋ ਗਿਆ, ਹਾਏ ਮੈਂ ਇੰਨੀ ਮਿਹਨਤ ਕਰੀ, ਹੈ ਨਾ, ਵੀ ਮੇਰਾ ਚੈਨਲ ਖੜ੍ਹ ਗਿਆ ਏ। ਤਾਂ ਫਿਰ ਕਾਫੀ ਅਫਸੋਸ ਜਿਹਾ ਹੋਇਆ ਮੈਨੂੰ। ਤੇ ਫਿਰ ਮੈਨੂੰ ਇਹ ਮੇਰੇ ਬੇਟੇ ਦਾ ਚੈਨਲ ਸੀਗਾ ਜਿਹਤੇ ਉਹ ਵੀਡੀਓ ਨਹੀਂ ਪਾਉਂਦਾ ਸੀਗਾ, ਕਦੇ ਕਦੇ ਪਾ ਦਿੰਦਾ ਸੀਗਾ ਜਦੋਂ ਬਣਦੀ ਸੀ, ਪਰ ਐਡੀਟਿੰਗ ਵਗੈਰਾ ਮੈਂ ਹੀ ਕਰਦੀ ਸੀ, ਉਹ ਤਾਂ ਕੁਛ ਕਰਦਾ ਨਹੀਂ ਸੀਗਾ। ਤੇ ਫਿਰ ਮੈਨੂੰ ਐਂ ਸੀਗਾ ਵੀ ਇਹ ਚੈਨਲ ਖੜ੍ਹਾ ਹੈ, ਚਲੋ ਵੀ ਇਹ ਵੀ ਚੱਲ ਪਊਗਾ, ਹੈ ਨਾ, ਵੀ ਕਿਉਂ ਨਾ ਮੈਂ ਹੀ ਇਹਦੇ ਉੱਤੇ ਪਾ ਦਾਂ ਵੀਡੀਓ। ਤਾਂ ਫਿਰ ਮੈਂ ਇਹਦੇ ਉੱਤੇ ਆਪਣੀਆਂ ਵੀਡੀਓ ਪਾਉਣ ਲੱਗ ਗਈ ਸੀਗੀ ਵਲੌਗ ਬਣਾ ਕੇ। ਥੋੜ੍ਹਾ ਜਿਹਾ ਮਨ ਕਰਨ ਲੱਗ ਗਿਆ ਸੀਗਾ ਵੀ ਹੁਣ ਮੈਂ ਵੀ, ਹੈ ਨਾ, ਵਲੌਗ ਪਾ ਲਾਂ, ਵੀ ਚਲੋ, ਹੈ ਨਾ, ਮਿਹਨਤ ਇਹ 'ਤੇ ਕਰ ਲੈਂਦੇ ਹਾਂ, ਚਲੋ ਇਹ ਚੱਲ ਪਊਗਾ। ਤੇ ਇਹ 'ਤੇ ਜੀ ਹੁਣ ਆਪਾਂ ਵਲੌਗ ਬਣਾ ਬਣਾ ਕੇ ਪਾਉਂਦੇ ਹਾਂ, ਤਾਂ ਕਰਕੇ ਨਾਂ ਸਹਿਜਪ੍ਰੀਤ ਦੇ ਨਾਂ 'ਤੇ ਹੀ ਆ, ਮੇਰੇ ਬੇਟੇ ਦੇ ਨਾਂ 'ਤੇ ਚੈਨਲ, ਪਰ ਜੀ ਇਹ ਚੈਨਲ ਉਹਦਾ ਸੀਗਾ। ਤੇ ਹੁਣ ਆਪਾਂ ਇਹਦੇ ਰੈਗੂਲਰ ਵੀਡੀਓ ਪਾਉਂਦੇ ਹਾਂ ਤੇ ਜੇਕਰ ਤੁਹਾਡੀ ਸਪੋਰਟ ਇਸੇ ਤਰ੍ਹਾਂ ਬਣੀ ਰਹੀ ਤਾਂ ਛੇਤੀ ਇਹ ਵੀ ਮੋਨੇਟਾਈਜ਼ ਹੋ ਜਾਊਗਾ। ਤੇ ਪਲੀਜ਼ ਸਪੋਰਟ ਕਰੋ ਇਹ ਚੈਨਲ ਨੂੰ ਵੀ ਅੱਗੇ ਵਧਾਉਣ ਦੇ ਵਿੱਚ, ਤਾਂ ਕਿ ਆਪਣਾ ਚੈਨਲ ਛੇਤੀ ਤੋਂ ਛੇਤੀ ਮੋਨੇਟਾਈਜ਼ ਹੋ ਜਾਵੇ। ਤੇ ਹਾਂਜੀ, ਬਸ ਹੋਰ ਤਾਂ ਅਸੀਂ ਕੁਛ ਨਹੀਂ ਕਰ ਸਕਦੇ, ਰਿਕੁਐਸਟ ਹੀ ਕਰ ਸਕਦੇ ਹਾਂ ਤੁਹਾਡੇ ਸਾਹਮਣੇ ਕਿ ਪਲੀਜ਼ ਸਪੋਰਟ ਕਰੋ ਸਾਡੇ ਚੈਨਲ ਨੂੰ, ਜਿਹਦੇ ਨਾਲ ਚੈਨਲ ਆਪਣਾ ਛੇਤੀ ਛੇਤੀ ਗਰੋ ਹੋ ਜਾਵੇ। ਤੇ ਚਲੋ ਜੀ, ਬਸ ਅੱਜ ਆਪਣਾ ਇੰਨਾ ਕੁ ਵਲੌਗ ਸੀਗਾ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਹੈ ਨਾ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ ਜੀ।